ਹਾਂਜੀ ਦੋਸਤੋ, ਆਪਾਂ ਇਹ ਵੀਡੀਓ ਤੁਹਾਨੂੰ ਦਿਖਾਵਾਂਗੇ ਕਿ ਨਿਊਜ਼ੀਲੈਂਡ ਦੇ ਵਿੱਚ ਘਰ ਵੇਚਣਾ ਤੇ ਖਰੀਦਣਾ ਕਿੰਨਾ ਆਸਾਨ ਹੈ। ਇਹ ਜਿਹੜੇ ਨਵੇਂ ਬੰਦੇ ਆਉਂਦੇ ਨੇ ਨਿਊਜ਼ੀਲੈਂਡ ਦੇ ਵਿੱਚ, ਉਹਨਾਂ ਲਈ ਵੀਡੀਓ ਹੈ ਤੇ ਥੋੜ੍ਹੀ ਬਹੁਤ ਹੈਲਪਫੁਲ ਪੁਰਾਣਿਆਂ ਲਈ ਵੀ ਹੋ ਸਕਦੀ ਹੈ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਤੇ ਸਭ ਤੋਂ ਪਹਿਲਾਂ ਆਪਾਂ ਫੇਸਬੁੱਕ ਤੇ ਜਾਂਦੇ ਹਾਂ। ਫੇਸਬੁੱਕ ਤੇ ਹੀ ਸਾਰਾ ਕਮਾਲ ਹੈ ਇੱਥੇ। ਫੇਸਬੁੱਕ ਤੇ ਤੁਸੀਂ ਗੱਡੀ ਫਾਈਂਡ ਆਊਟ ਕਰਨੀ ਹੈ, ਕੋਈ ਵੀ ਖਰੀਦਣੀ ਹੈ, ਤੁਸੀਂ ਫੇਸਬੁੱਕ ਖੋਲ੍ਹੋਗੇ ਸਾਰਿਆਂ ਤੋਂ ਪਹਿਲਾਂ। ਤੇ ਟ੍ਰੇਡਮੀ 'ਤੇ ਵੀ ਦੇਖ ਸਕਦੇ ਹੋ ਤੇ ਲੋਕਲ ਡੀਲਰਸ ਤੋਂ ਵੀ ਬਾਏ ਕਰ ਸਕਦੇ ਹੋ। ਤੇ ਇੱਥੇ ਮਾਰਕੀਟ ਪਲੇਸ ਤੁਸੀਂ ਦੇਖੋਗੇ, ਫੇਸਬੁੱਕ 'ਤੇ ਜਾ ਕੇ ਮਾਰਕੀਟ ਪਲੇਸ 'ਤੇ ਤੁਸੀਂ ਕਲਿੱਕ ਕਰ ਲੈਣਾ ਹੈਗਾ ਤੇ ਉੱਥੇ ਤੁਹਾਨੂੰ ਕੋਈ ਵੀ ਸਮਾਨ ਘਰ ਦਾ, ਗੱਡੀਆਂ, ਕੋਈ ਵੀ ਸਮਾਨ ਤੁਸੀਂ ਮਾਰਕੀਟ ਪਲੇਸ 'ਤੇ ਫਾਈਂਡ ਆਊਟ ਕਰ ਸਕਦੇ ਹੋ। ਜਿਵੇਂ ਆਪਾਂ ਅੱਜ ਗੱਡੀਆਂ ਦੀ ਗੱਲ ਕਰਦੇ ਹਾਂ ਤੇ ਗੱਡੀਆਂ ਮਾਰਕੀਟ ਪਲੇਸ 'ਤੇ ਲੱਗੀਆਂ ਹੁੰਦੀਆਂ ਨੇ ਤੇ ਉੱਥੇ ਜਾ ਕੇ ਲੱਭ ਸਕਦੇ ਹੋ। ਤੇ ਹੁਣ ਤੁਹਾਨੂੰ ਸਿਖਾਉਂਦੇ ਹਾਂ ਵੀ ਕਿਵੇਂ ਵੇਚਦੇ ਆ। ਇੱਥੇ ਸੈੱਲ 'ਤੇ ਜਾ ਕੇ, ਜਿਵੇਂ ਮੈਂ ਆਪਦੀ ਸੁਜ਼ੂਕੀ ਸਵਿਫਟ ਲਾਈ ਹੋਈ ਹੈ ਵੇਚਣ 'ਤੇ, ਗੱਡੀ ਵੇਚਣੀ ਬੜੀ ਆਸਾਨ ਹੈ ਉਰੇ। ਤੇ ਫੇਸਬੁੱਕ 'ਤੇ ਤੁਸੀਂ ਬਸ ਫੋਟੋਆਂ ਖਿੱਚ ਕੇ ਉਹਦੀਆਂ ਅਪਲੋਡ ਕਰ ਦਿਓ। ਤੇ ਜਿਵੇਂ ਮੈਂ ਆਪਦੀ ਸੁਜ਼ੂਕੀ ਸਵਿਫਟ 2008 ਲਾਈ ਹੋਈ ਹੈ ਤੇ ਥੱਲੇ ਮੈਂ ਉਹਦੀ ਡਿਸਕ੍ਰਿਪਸ਼ਨ ਦੇ ਦੂੰਗਾ। ਡਿਸਕ੍ਰਿਪਸ਼ਨ ਦੇ ਵਿੱਚ ਆਪਾਂ ਲਿਖ ਸਕਦੇ ਹਾਂ ਕਿ ਜਿਵੇਂ ਗੱਡੀ ਕਿੰਨੇ ਕਿਲੋਮੀਟਰ ਚੱਲੀ ਹੋਈ ਹੈ, ਕਦੋਂ ਤੱਕ ਇਹਦੀ WOF ਹੈ, ਕਦੋਂ ਤੱਕ ਇਹਦੀ ਰੈਜੋ ਹੈ, ਕੰਡੀਸ਼ਨ ਕਿਵੇਂ ਗੁੱਡ ਹੈ, ਤੇ ਜੇ ਕੋਈ ਨਵਾਂ ਕੰਮ ਕਰਾਇਆ ਤੁਸੀਂ ਗੱਡੀ ਦਾ, ਉਹ ਵੀ ਮੈਂਸ਼ਨ ਕਰ ਸਕਦੇ ਹੋ। ਸਾਰਾ ਕੁਝ ਤੁਸੀਂ ਮੈਂਸ਼ਨ ਕਰ ਸਕਦੇ ਹੋ ਇਹਦੇ ਵਿੱਚ, ਲਿਸਟਿੰਗ ਦੇ ਵਿੱਚ। ਤੇ ਫਿਰ ਉਹ ਲਿਸਟਿੰਗ ਨੂੰ ਤੁਸੀਂ ਥੱਲੇ ਜਿਹੜੀਆਂ ਗਰੁੱਪ ਬਣੇ ਹੋਏ ਨੇ ਉਹਨਾਂ ਦੇ ਵਿੱਚ ਲਿਸਟ ਆਊਟ ਕਰ ਦਿਓ, ਮਤਲਬ ਕਿ ਸ਼ੋਅ ਕਰ ਦਿਓ, ਫਿਰ ਉਹ ਸਾਰਿਆਂ ਕੋਲੇ ਚਲੀਆਂ ਜਾਣਗੀਆਂ। ਤੇ ਫਿਰ ਤੁਸੀਂ ਆ ਮੈਸੇਂਜਰ 'ਤੇ ਜਾ ਕੇ ਦੇਖ ਸਕਦੇ ਹੋ, ਲੋਕ ਤੁਹਾਨੂੰ ਮੈਸੇਜ ਕਰਦੇ ਨੇ ਕਿ ਹਾਂਜੀ ਅਸੀਂ ਇੰਟਰਸਟਿਡ ਹਾਂ, ਕੋਈ ਨੈਗੋਸ਼ੀਏਟ ਵੀ ਕਰਦਾ ਹੈਗਾ। ਜਿਵੇਂ ਆ ਮੇਰੇ ਕੋਲੇ ਵੀ ਮੈਸੇਜ ਆਏ ਹੋਏ ਆ ਬੰਦਿਆਂ ਦੇ, ਤੇ ਤੁਸੀਂ ਦੇਖ ਸਕਦੇ ਹੋ ਇੰਨੇ ਜਣਿਆਂ ਨੇ ਮੈਨੂੰ ਮੈਸੇਜ ਕੀਤਾ ਹੈਗਾ। ਤੇ ਜਿਹੜਾ ਵੀ ਪ੍ਰਾਈਸ, ਜਿਵੇਂ ਹੁਣ ਮੈਂ 4000 ਦੀ ਲਿਸਟਿੰਗ ਕੀਤੀ ਹੈ, 4000 ਦੇ ਨੇੜੇ ਤੇੜੇ ਮੈਨੂੰ ਮਿਲੂਗਾ, ਮੈਂ ਉਹਨੂੰ ਵੇਚ ਦੂੰਗਾ ਉਸੇ ਬੰਦੇ ਨੂੰ। ਤੇ ਡਾਕੂਮੈਂਟੇਸ਼ਨ ਬੜੀ ਆਸਾਨ ਹੈ। ਤੁਸੀਂ NZTA ਦੀ ਸਾਈਟ ਖੋਲ੍ਹ ਲੈਣੀ ਹੈ। NZTA ਦੀ ਸਾਈਟ 'ਤੇ ਖੋਲ੍ਹ ਕੇ ਤੁਸੀਂ ਉੱਤੇ ਲਿਖ ਦੇਣਾ ਕਿ ਸੈਲਿੰਗ ਏ ਵਹੀਕਲ। ਬਿਲਕੁਲ ਫ੍ਰੀ ਹੈ ਡਾਕੂਮੈਂਟੇਸ਼ਨ, ਵੇਚਣੀ ਵੀ ਤੇ ਨਾਮ ਕਰਾਉਣੀ ਵੀ ਬਿਲਕੁਲ ਫ੍ਰੀ ਹੈ। ਤੁਸੀਂ ਬਸ ਵੈਬਸਾਈਟ 'ਤੇ ਜਾਣਾ, NZTA ਦੀ ਵੈਬਸਾਈਟ ਹੈ, ਨਿਊਜ਼ੀਲੈਂਡ ਟਰਾਂਸਪੋਰਟ ਏਜੰਸੀ, ਤੇ ਸੈਲਿੰਗ ਏ ਵਹੀਕਲ 'ਤੇ ਜਾਣਾ ਹੈਗਾ ਤੇ ਸੈਲਿੰਗ ਏ ਵਹੀਕਲ 'ਤੇ ਕਲਿੱਕ ਕਰ ਲੈਣਾ ਤੁਸੀਂ। ਤੁਹਾਨੂੰ ਅੱਗੇ ਦਿਖਾਉਣੇ ਆ।
ਇੱਥੇ ਆ ਜਾਊਗਾ ਗੈਟ ਸਟਾਰਟਡ ਲਿਖਿਆ ਤੇ ਥੱਲੇ ਲਿਖਿਆ ਆ ਜਾਊਗਾ ਕੈਂਸਲ ਟ੍ਰਾਂਜੈਕਸ਼ਨ। ਤੁਸੀਂ ਗੈਟ ਸਟਾਰਟਡ ਤੇ ਕਲਿੱਕ ਕਰ ਲੈਣਾ। ਉਦੋਂ ਬਾਅਦ ਤੁਹਾਡੀਆਂ ਡਰਾਈਵਰ ਲਾਇਸੈਂਸ ਦੀਆਂ ਡਿਟੇਲਸ ਲਿਖੀਆਂ ਆ ਜਾਣਗੀਆਂ। ਡਰਾਈਵਰ ਲਾਇਸੈਂਸ ਦੀਆਂ, ਡਰਾਈਵਰ ਲਾਇਸੈਂਸ New Zealand ਦਾ ਨੰਬਰ, ਨਿਊਜ਼ੀਲੈਂਡ ਦਾ ਵਰਜਨ ਨੰਬਰ ਤੇ ਤੁਹਾਡਾ ਲਾਸਟ ਨੇਮ, ਤੁਹਾਡੀ ਡੇਟ ਆਫ ਬਰਥ ਇਹਦੇ ਵਿੱਚ ਭਰ ਦੇਣੀ ਹੈ। ਤੇ ਹੁਣ ਜਿਹੜੇ ਬੰਦੇ ਨੇ ਬਾਏ ਕਰਨਾ, ਉਹ ਵੀ ਤੁਹਾਨੂੰ ਦਿਖਾ ਦੇਣਾ। ਇਹ ਸੈਲਿੰਗ ਵਹੀਕਲ ਆ ਗਿਆ। ਹੁਣ ਜੇ ਮੈਂ ਕਿਸੇ ਨੂੰ ਵੀ ਵੇਚੀ, ਉਹਨੇ ਬਾਏ ਕਰਨੀ ਹੈ ਤੇ ਉਹਦਾ ਬਾਏ ਦਾ ਵੀ ਦਿਖਾ ਦਿੰਦੇ ਹਾਂ। ਉੱਥੇ ਲਿਖ ਦੇਣਾ ਤੁਸੀਂ ਬੌਟ ਏ ਵਹੀਕਲ, ਸਰਚ ਵਾਲੇ ਬਟਨ 'ਚ ਜਾ ਕੇ ਬੌਟ ਏ ਵਹੀਕਲ, ਤੇ ਉੱਥੇ ਵੀ ਸੇਮ ਹੀ ਪੇਜ ਨਿਕਲ ਜਾਣਾਗਾ। ਜਿਵੇਂ ਸੈਲਿੰਗ ਏ ਵਹੀਕਲ ਸੀਗਾ, ਬਾਇੰਗ ਏ ਵਹੀਕਲ ਆ ਗਿਆ। ਬਾਇੰਗ ਏ ਵਹੀਕਲ 'ਤੇ ਕਲਿੱਕ ਕਰ ਲੈਣਾ ਗਾ ਤੇ ਹੁਣ ਤੁਸੀਂ ਦੇਖਿਆ ਕਿ ਅੱਗੇ ਆਹ ਪੇਜ ਖੁੱਲ੍ਹ ਗਿਆ। ਉੱਥੇ ਵੀ ਦੇਖ ਲਓ, ਇੱਥੇ ਨੀਚੇ ਜਾਵਾਂਗੇ ਆਪਾਂ, ਥੋੜ੍ਹਾ ਉੱਪਰ ਨੀਚੇ ਨਹੀਂ, ਉੱਪਰ ਹੀ ਹੁੰਦਾ ਹੈਗਾ bought a vehicle, buying a vehicle। ਇੱਥੇ ਕਲਿੱਕ ਕਰ ਲੈਣਾ ਗਾ, ਆਹ ਖੁੱਲ੍ਹ ਜੂ ਤੇ ਗੈਟ ਸਟਾਰਟਡ ਆ ਜਾਊਗਾ। ਇੱਥੇ ਵੀ ਜਿਹੜਾ ਬੰਦਾ ਖਰੀਦ ਰਿਹਾ ਉਹਦੇ ਲਾਇਸੈਂਸ ਦੀਆਂ ਡਿਟੇਲ ਆ ਜਾਣਗੀਆਂ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਆਪਾਂ ਹੋਰ ਵੀ ਵੀਡੀਓ ਬਣਾਵਾਂਗੇ ਤੇ ਇਹ 'ਚ ਵੀ ਬਹੁਤ ਸੁਧਾਰ ਕਰਨ ਵਾਲਾ ਮੈਨੂੰ ਪਤਾ, ਬਟ ਕਮੈਂਟਾਂ ਦੇ ਵਿੱਚ ਮੈਂਸ਼ਨ ਕਰ ਦਿਓ ਕਿ ਆਪਾਂ ਕੀ ਸੁਧਾਰ ਕਰ ਸਕਦੇ ਹਾਂ। ਤੇ ਇੱਥੇ ਬਾਇਰ ਦੀਆਂ ਸਾਰੀਆਂ ਡਿਟੇਲਸ ਆ ਜਾਣਗੀਆਂ ਤੇ ਡਨ ਕਰ ਦੇਣਾ ਤੇ ਬਿਲਕੁਲ ਫ੍ਰੀ ਹੈ ਤੇ ਚੈਨਲ ਨੂੰ ਫੋਲੋ।